ਹੈਲੋ ਗਾਇਸ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ Tiwana Family ਬਲੌਗ ਦੇ ਵਿੱਚ। ਇੱਥੇ ਲੱਗੇ ਹਾਂ ਜੀ ਆਪਾਂ ਬਲੌਗ ਦੀ ਸਟਾਰਟਿੰਗ ਕਰਨ। ਮਾਰਨਿੰਗ ਦਾ ਟਾਈਮ ਹੈ ਜੀ, ਟਾਈਮ ਹੋ ਗਿਆ ਸੀ ਤਕਰੀਬਨ ਨੌ ਕੁ ਵੱਜ ਗਏ ਸੀਗੇ, ਜਾਣੀ ਕਾਫੀ ਟਾਈਮ ਹੋ ਗਿਆ ਸੀ। ਕਿਉਂਕਿ ਅੱਜ ਮੈਨੂੰ ਇਹ ਹੋ ਗਿਆ ਸੀਗਾ ਵੀ ਅੰਦਰ ਦੀ ਕਲੀਨਿੰਗ ਕਰਕੇ ਵੀ ਕੁਛ ਨਾਲ ਕੱਪੜਿਆਂ ਦੀ ਧੋ ਧਵਾਈ ਦੀ ਚੱਲਦੀ ਸੀਗੀ, ਵੀ ਬਾਅਦ ਵਿੱਚ ਵਿਹੜਾ ਕਰੂੰਗੀ। ਪਰ ਜੀ ਅੱਜ ਤਾਂ ਫੂਕ ਕੇ ਸਿੱਟਤੀ ਧੁੱਪ ਨੇ ਨਾ, ਇੰਨੀ ਜ਼ਿਆਦਾ ਤੇਜ਼ ਲੱਗੀ ਧੁੱਪ, ਬਹੁਤ ਜ਼ਿਆਦਾ ਹੈ ਨਾ। ਇਹ ਹੋ ਜਾਂਦਾ ਨਾ ਜੀ, ਜਿਵੇਂ ਆਪਾਂ ਮਤਲਬ ਮਾਰਨਿੰਗ ਟਾਈਮ ਇਹ ਹੋ ਜਾਂਦਾ ਵੀ ਜਲਦੀ ਸਾਫ਼ ਸਫਾਈ ਵਿਹੜੇ ਦਾ ਕਰ ਲੈਂਦੇ ਨੇ ਨਾ, ਵੀ ਚੱਲ ਐਂ ਹੁੰਦਾ ਵੀ ਜਿਹੜੀ ਅੰਦਰ ਦੇ ਸਾਫ਼ ਸਫਾਈ ਆ ਵੀ ਉਹ ਬਾਅਦ ਵਿੱਚ, ਝਾੜੂ ਪੋਚਾ ਬਾਅਦ ਵਿੱਚ ਕਰ ਲਾਂਗੇ, ਵੀ ਪਹਿਲਾਂ ਵਿਹੜਾ ਸੁੰਬਰ ਲੈਂਦੇ ਹਾਂ। ਪਰ ਅੱਜ ਉਸ ਤੋਂ ਆਪੋਜੀਟ ਕੀਤਾ ਸੀਗਾ ਵੀ ਚੱਲ ਮੈਂ ਕਿਹਾ ਵੀ ਅੰਦਰੋਂ ਵੀ ਝਾੜੂ ਪੋਚਾ ਕਰਕੇ ਹੀ ਫਿਰ ਬਾਹਰ ਵਿਹੜੇ ਦੀ ਸਾਫ਼ ਸਫਾਈ ਕਰੂੰਗੀ ਹੈ ਨਾ। ਪਰ ਉਹਦੇ ਚੱਕਰ ਦੇ ਵਿੱਚ ਮੈਂ ਕਹਿੰਦੀ ਹਾਂ ਵੀ ਮੈਨੂੰ ਇਹ ਪਤਾ ਵੀ ਮੈਂ ਇੰਨਾ ਔਖਾ ਅੱਜ ਦਾ ਵਿਹੜਾ ਸਿਰੇ ਲਾਇਆ ਨਾ ਸਾਫ਼ ਕਰਨ ਲੱਗੀ ਨੇ, ਵੀ ਨੱਕ ਨਾਲ ਲਕੀਰਾਂ ਨਿਕਲੀਆਂ ਪਈਆਂ ਸੀ ਜੀ ਅੱਜ ਤਾਂ ਮੈਨੂੰ ਹੈ ਨਾ। ਕਈ ਵਾਰੀ ਨਾ ਮਤਲਬ ਆਪਾਂ ਰੈਗੂਲਰ 'ਚ ਵੀ ਜਿਹੜੇ ਕੰਮ ਕਰਦੇ ਆ ਨਾ, ਉਹ ਕੰਮ ਵੀ ਆਪਣੇ ਲਈ ਨਾ ਇੱਕ ਸਿਰਦਰਦੀ ਜਿਹੀ ਵਾਲਾ ਹੀ ਕੰਮ ਹੋ ਜਾਂਦਾ ਹੈ ਨਾ। ਅੱਜ ਉਹ ਕੰਮ ਮੇਰੇ ਨਾਲ ਹੋਇਆ ਹੋਇਆ ਸੀ ਨਾ ਵੀ ਇਹ ਕੰਮ ਮੇਰੇ ਲਈ ਸਿਰਦਰਦੀ ਐਂ ਹੋਇਆ ਪਿਆ ਸੀਗਾ ਵੀ ਕਦੋਂ ਖਤਮ ਕਰੂੰਗੀ ਹੈ ਨਾ, ਕਦੋਂ। ਮੈਨੂੰ ਇੰਨੀ ਮਤਲਬ ਅੱਗੇ ਅਹਿਸਾਸ ਹੋਇਆ ਨਹੀਂ ਕਦੀ ਇਹ ਚੀਜ਼ ਦਾ ਨਾ ਵੀ ਇੰਨੀ ਧੁੱਪ ਲੱਗਦੀ ਆ, ਜਿਵੇਂ ਵੀ ਦਿਨ ਚੜ੍ਹੇ ਕਦੇ ਵਿਹੜੇ ਦੀ ਸਾਫ਼ ਸਫਾਈ ਕਰਦੇ ਨਹੀਂ ਨਾ ਹੁੰਦੇ, ਵੀ ਐਂ ਦਾ ਅਰਲੀ ਮਾਰਨਿੰਗ ਉੱਠ ਕੇ ਚੱਲ ਕਰ ਲਈਦਾ ਹੈ ਨਾ, ਵੀ ਜਦ ਨੂੰ ਧੁੱਪ ਚੜ੍ਹਨੀ ਉਸ ਤੋਂ ਪਹਿਲਾਂ। ਪਰ ਅੱਜ ਤਾਂ ਸਿਰਦਰਦੀ ਦਾ ਕਾਰਨ ਬਣ ਗਿਆ ਕੰਮ। ਪਰ ਇਹ ਆ ਜੀ, ਕਹਿੰਦੇ ਹੁੰਦੇ ਨੇ ਕੰਮ ਆਪਦਾ ਅਤੇ ਕਰਨਾ ਵੀ ਆਪੇ ਆ, ਹੱਸ ਕੇ ਕਰੋ, ਰੋ ਕੇ ਕਰੋ, ਕਰਨਾ ਹੀ ਕਰਨਾ। ਬਸ ਜੀ ਧੁੱਪ ਕਰਕੇ ਥੋੜ੍ਹਾ ਜਿਹਾ ਹੈ ਨਾ ਆਪਦਾ ਫਿਰ ਮਨ ਬੇਚੈਨ ਜਿਹਾ ਹੋ ਜਾਂਦਾ ਵਾ ਜੀ ਕੰਮ ਕਰ ਕਰਕੇ। ਮੈਂ ਨਾ ਬਸ ਇਹ ਸੀਗਾ ਫਿਰ ਮੈਂ ਕਿਹਾ ਵੀ ਹੁਣ ਪਹਿਲਾਂ ਰੋਟੀ ਖਾਊਂਗੀ, ਫਿਰ ਹੋਰ ਕੁਛ ਦੇਖੂੰਗੀ, ਕੋਈ ਹੋਰ ਕੰਮ ਕਾਰ ਹੈ ਨਾ। ਕਿਉਂਕਿ ਇੱਕ ਇਹ ਵੀ ਸੀ ਅੱਜ ਨਾ ਜੀ ਕੱਪੜੇ ਮਤਲਬ ਬਹੁਤ ਜ਼ਿਆਦਾ ਇਕੱਠੇ ਹੋਏ ਸੀ, ਕਿਉਂਕਿ ਜਿਵੇਂ ਕੱਲ੍ਹ ਧੋਣੇ ਸੀਗੇ। ਮੈਂ ਕਿਹਾ ਵੀ ਚਲ ਮਾਰਨਿੰਗ ਟਾਈਮ, ਮੈਂ ਕਿਹਾ ਵੀ ਚਲ ਕੱਪੜੇ ਜਿਹੜੇ ਧੋਣ ਵਾਲੇ ਨੇ ਵੀ ਉਹ ਧੋਤੇ ਜਾਣਗੇ। ਪਰ ਇਹ ਹੋ ਗਿਆ ਨਾਲ ਵੀ ਮੌਸਮ ਚੇਂਜ ਹੋ ਗਿਆ ਨਾ, ਕਦੇ ਬੱਦਲ ਹੋ ਜਾਂਦੇ ਸੀ, ਕਦੇ ਧੁੱਪ ਹੋ ਜਾਂਦੀ ਸੀ। ਪਰ ਇਹ ਸੀਗਾ ਵੀ ਮੀਂਹ ਆਊਗਾ, ਬੱਦਲ ਜਦੋਂ ਹੁੰਦੇ ਸੀ ਐਵੇਂ, ਪਰ ਮੀਂਹ ਆਇਆ ਵੀ ਨਹੀਂ ਅਤੇ ਕੱਪੜੇ ਵੀ ਦੋ ਦਿਨ ਦੇ ਇਕੱਠੇ ਹੋ ਗਏ। ਪਰ ਇਹ ਹੋ ਜਾਂਦਾ ਜੀ, ਜਿਵੇਂ ਕਈ ਕਹਿ ਦਿੰਦੇ ਨੇ ਨਾ ਵੀ ਅਸੀਂ ਤੀਜੇ ਦਿਨ ਧੋਂਦੇ ਹਾਂ ਹੈ ਨਾ, ਵੀ ਮਤਲਬ ਇੱਕ ਦਿਨ ਮਿਸ ਕਰਦੇ ਹੀ ਕਰਦੇ ਹਾਂ ਪੱਕਾ। ਪਰ ਸਾਡੇ ਨਹੀਂ ਜੀ ਇਹ ਚੀਜ਼ ਹੁੰਦੀ ਹੈਗੀ, ਪਤਾ ਨਹੀਂ ਕਿਉਂ। ਜਾਣੀ ਐਂ ਵੀ ਨਹੀਂ ਹੈਗਾ ਹੈ ਨਾ ਵੀ ਦੁਨੀਆ ਤੋਂ ਅਲੱਗ ਹੀ ਰਹਿੰਦੇ ਹੈ ਨਾ, ਵੀ ਦਿਨ 'ਚ ਦੋ ਦੋ ਤਿੰਨ ਤਿੰਨ ਬਦਲਦੇ ਆ ਜਾਂ ਆ। ਚਲੋ ਡਿਊਟੀ ਵਾਲਿਆਂ ਦੀ ਤਾਂ ਉਹ ਚੀਜ਼ ਹੋ ਜਾਂਦੀ ਹੈ ਨਾ ਵੀ ਉਹਨਾਂ ਨੇ ਚੇਂਜ ਕਰਨੇ ਨੇ, ਜਿਵੇਂ ਡਰੈਸ ਵਗੈਰਾ ਐਂ ਹੁੰਦਾ ਨਾ ਵੀ ਜਿਵੇਂ ਹੁਣ ਫਤਿਹ ਨੇ ਵੀ ਯੂਨੀਫਾਰਮ ਪਾ ਕੇ ਜਾਣੀ ਆ ਅਤੇ ਘਰ ਹੋਰ ਹੋਣੇ ਨੇ, ਵੀ ਇਹਨਾਂ ਦੇ ਪਾਪਾ ਉਹਨਾਂ ਨੇ ਵੀ ਜਾ ਲੱਗੇ ਹੋਰ ਪਾਉਣੇ ਅਤੇ ਘਰ ਹੋਰ ਪਾਉਣੇ ਨੇ, ਬਸ ਇੱਦਾਂ ਹੈ ਨਾ। ਬਟ ਜਿਵੇਂ ਰੈਗੂਲਰ 'ਚ ਹੈ ਨਾ ਘਰ ਪਾਉਂਦੇ ਉਹ ਸਾਡੇ ਉਹ ਵੀ ਬਹੁਤ ਜ਼ਿਆਦਾ ਹੋ ਜਾਂਦੇ ਨੇ ਨਾ।
ਬਸ ਹੁਣ ਇਹ ਸੀਗਾ ਵੀ ਚਲੋ ਰੋਟੀ ਖਾਂਦੇ ਹਾਂ, ਰੋਟੀ ਖਾ ਕੇ ਫਿਰ ਜਿਹੜੇ ਥੋੜ੍ਹੇ ਬਹੁਤੇ ਕੱਪੜੇ ਰਹਿੰਦੇ ਨੇ ਉਹ ਧੋ ਕੇ, ਫਿਰ ਨਹਾ ਧੋ ਕੇ ਫਿਰ ਕਰਦੇ ਹਾਂ ਰੈਸਟ, ਫਿਰ ਥੋੜ੍ਹੀ ਜਿਹੀ ਜਾਨ ਨੂੰ ਸਕੂਨ ਮਿਲੂਗਾ। ਅੱਜ ਬਣਾਈ ਸੀ ਮਿਕਸ ਦਾਲ ਮੂੰਗੀ ਮਾਂਹ ਛੋਲਿਆਂ ਦੀ। ਕੁਛ ਦਾਲ ਦਾ ਵੀ ਕੰਮ ਸੁਬਾਹ ਹੋ ਗਿਆ ਸੀਗਾ ਹੈ ਨਾ, ਨਾਲ ਬਣਾਈ ਹੋਈ ਸੀਗੀ ਲੱਸੀ। ਜੀ ਉਸ ਤੋਂ ਬਾਅਦ ਬਾਅਦ ਜੀ ਜਿਵੇਂ ਕੰਮ ਕਾਰ ਕਰਨ ਵਾਲੇ ਸੀਗੇ ਨਾ, ਉਹ ਕਰਕੇ ਫਿਰ ਆਪਾਂ ਥੋੜ੍ਹੇ ਬਹੁਤੇ ਰਹਿੰਦੇ ਸੀਗੇ, ਚਲੋ ਜੀ ਨਹਾ ਧੋ ਕੇ ਫਿਰ ਆਪਾਂ ਕੀਤੀ ਰੈਸਟ, ਜਾਨ ਨੂੰ ਥੋੜ੍ਹਾ ਜਿਹਾ ਫਿਰ ਮਾਇੰਡ ਹੈ ਨਾ ਫਰੈਸ਼ ਜਿਹਾ ਹੋ ਗਿਆ। ਐਂ ਹੋ ਜਾਂਦਾ ਨਾ ਜੀ, ਚਲੋ ਹੈ ਨਾ ਇਹ ਚੀਜ਼ ਦਾ ਫਰਕ ਪੈ ਜਾਂਦਾ ਨਾ, ਜਦ ਆਪਣੇ ਕੰਮ ਇਕੱਠੇ ਜਿਹੇ ਹੋ ਜਾਂਦੇ ਨੇ, ਥੋੜ੍ਹਾ ਜਿਹਾ ਹੋ ਜਾਂਦਾ ਮਨ ਨੂੰ ਇਹ ਚੀਜ਼ਾਂ ਦਾ। ਪਰ ਮੈਂ ਅੱਜ ਨਾ ਫਤਿਹ ਨੂੰ ਕਿਹਾ ਸੀਗਾ ਸਵੇਰੇ, ਮੈਂ ਕਿਹਾ ਵੀ ਚੱਲ ਤੇਰੇ ਸਕੂਲ ਤੋਂ ਆਉਂਦੇ ਨੂੰ ਨਾ ਵੀ ਮੈਂ ਬਣਾ ਦੂੰਗੀ ਬੇਸਣ ਦੇ ਪੂੜੇ, ਪਰ ਮੈਂ ਭੁੱਲ ਗਈ। ਜਦੋਂ ਉਹ ਆਉਣ ਵਾਲਾ ਸੀ ਜਸਟ ਮੈਨੂੰ ਉਦੋਂ ਹੀ ਯਾਦ ਆਏ, ਮੈਂ ਕਿਹਾ ਲੈ ਦੋ ਮਿੰਟ ਰਹਿ ਗਏ ਉਹਦੇ ਆਉਣ 'ਚ ਵੀ ਹੈ ਨਾ, ਵੀ ਦੋ ਚਾਰ ਮਿੰਟ ਦੇ ਵਿੱਚ ਉਹਨੇ ਆ ਜਾਣਾ। ਪਰ ਮੈਂ ਉਦੋਂ ਹੀ ਜਦ ਨੂੰ ਪਿਆਜ਼ ਵਗੈਰਾ ਮੇਰੇ ਕੋਲ, ਜਿਵੇਂ ਤੁਹਾਨੂੰ ਪਤਾ ਨਾ ਮੈਂ ਸਬਜ਼ੀ ਜੋ ਵੀ ਹੁੰਦੀਆਂ ਨੇ ਨਾ ਉਹ ਪਾ ਕੇ, ਬਸ ਮੈਂ ਪਿਆਜ਼ ਸੀ ਮੇਰੇ ਕੋਲ, ਟਮਾਟਰ, ਸ਼ਿਮਲਾ ਮਿਰਚ ਅਤੇ ਨਾਲ ਮੈਂ ਅੱਜ ਜਿਵੇਂ ਪਨੀਰ ਬਣਾ ਕੇ ਰੱਖਿਆ ਸੀ ਨਾ, ਉਹ ਉਹ ਮੈਂ ਕੱਦੂਕਸ ਕਰ ਲਿਆ ਸੀਗਾ। ਉਹ ਕੱਦੂਕਸ ਕਰਕੇ ਫਿਰ ਵਿੱਚ ਲੂਣ, ਮਿਰਚ, ਹਲਕੀ ਜਿਹੀ ਹਲਦੀ ਪਾਈ ਸੀਗੀ, ਕਿਉਂਕਿ ਉਹਦੇ ਨਾਲ ਥੋੜ੍ਹਾ ਜਿਹਾ ਇਹ ਹੋ ਜਾਂਦਾ ਨਾ ਵੀ ਜਿਵੇਂ ਆਪਾਂ ਮਤਲਬ ਬੇਸਣ ਵੀ ਲੈਂਦੇ ਹੁੰਦੇ ਹਾਂ ਹੈ ਨਾ, ਉਹ ਇਹ ਹੋ ਜਾਂਦਾ ਮਤਲਬ ਜਿਵੇਂ ਦਾਲਾਂ ਦੂਲਾਂ ਆਪਾਂ ਵਰਤਦੇ ਹਾਂ ਨਾ, ਉਹ ਕਲਰ ਫਰੀ ਵਰਤਦੇ ਹਾਂ, ਵੀ ਕਲਰ ਵਾਲੀਆਂ ਨਹੀਂ ਹੁੰਦੀਆਂ ਹੈਗੀਆਂ। ਫਿਰ ਜਿਹੜੀਆਂ ਕਲਰ ਵਾਲੀਆਂ ਨਹੀਂ ਹੁੰਦੀਆਂ ਤਾਂ ਉਹ ਲਾਈਟ ਜਿਹੀ ਰਹਿ ਜਾਂਦੀਆਂ ਨੇ ਹੈ ਨਾ ਦਾਲ, ਉਹਦੇ ਕਰਕੇ ਇਹਦਾ ਬੇਸਣ ਦਾ ਆਪਦਾ ਕੋਈ ਜ਼ਿਆਦਾ ਕਲਰ ਨਹੀਂ ਸੀ। ਥੋੜ੍ਹੀ ਜਿਹੀ ਫਿਰ ਮੈਂ ਹਲਦੀ ਪਾ ਲੈਂਦੀ ਵੀ ਉਹਦੇ ਨਾਲ ਥੋੜ੍ਹਾ ਜਿਹਾ ਡਾਰਕ ਕਲਰ ਹੋ ਜਾਊਗਾ। ਬਸ ਜੀ ਜਲਦੀ ਜਲਦੀ ਨਾਲ ਇੱਕ ਸਾਈਡ 'ਤੇ ਮੈਂ ਰੱਖੀ ਹੋਈ ਸੀ ਚਾਹ, ਮੈਂ ਕਿਹਾ ਵੀ ਫਿਰ ਫਤਿਹ ਨੇ ਜੀ ਚਾਹ ਪੀ ਕੇ ਨਾ ਫਿਰ ਟਿਊਸ਼ਨ ਜਾਣਾ ਹੁੰਦਾ, ਤਾਂ ਕਰਕੇ ਮੈਨੂੰ ਇਹ ਸੀ, ਮੈਂ ਕਿਹਾ ਵੀ ਜਲਦੀ ਜਲਦੀ ਬਸ ਜੀ ਉਹਦੀ ਫਟਾਫਟ ਚਾਹ ਬਣਾ ਕੇ ਨਾ, ਦੂਜੀ ਸਾਈਡ ਮੈਨੂੰ ਇਹ ਸੀ, ਮੈਂ ਕਿਹਾ ਜਦ ਨੂੰ ਪੂੜਾ ਤਲ ਹੁੰਦਾ, ਕਿਉਂਕਿ ਪੂੜਿਆਂ ਦਾ ਤੁਹਾਨੂੰ ਪਤਾ ਹੀ ਹੈ ਨਾ ਵੀ ਜਿਵੇਂ ਬਸ ਥੋੜ੍ਹਾ ਜਿਹਾ ਤੇਲ ਪਾ ਕੇ ਤਵੇ 'ਤੇ ਵੀ ਉਹਨੂੰ ਪਾ ਦੇਣਾ। ਚਲੋ ਇੱਕ ਨੂੰ ਥੋੜ੍ਹਾ ਜਿਹਾ ਤੇਲ ਦੀ ਐਂ ਹੋ ਜਾਂਦਾ ਵੀ ਚਮਚੇ ਕੁ ਦਾ ਫਰਕ ਪੈਂਦਾ, ਨਹੀਂ ਇੱਕ ਚਮਚ ਦੇ ਵਿੱਚ ਬਣ ਜਾਂਦੇ ਨੇ ਵਧੀਆ। ਜਿਵੇਂ ਜਿਹੜੇ ਚਲੋ ਪਰੌਂਠੇ ਬਣਾਉਂਦੇ ਰਹਿੰਦੇ ਨੇ ਨਾ ਤਵੇ 'ਤੇ, ਉਹਨਾਂ ਨੂੰ ਤਾਂ ਨਹੀਂ ਕੋਈ ਲੋੜ ਜ਼ਿਆਦਾ ਪੈਂਦੀ, ਵੀ ਜਿਵੇਂ ਆਪਾਂ ਘੱਟ ਬਣਾਉਂਦੇ ਹਾਂ ਨਾ, ਉਹਦੇ ਕਰਕੇ ਫਿਰ ਪਹਿਲਾਂ ਪਹਿਲਾਂ ਥੋੜ੍ਹਾ ਜਿਹਾ ਦੋ ਕੁ ਚਮਚੇ ਲੱਗਦੇ ਨੇ ਬਣਾਉਣ ਨੂੰ। ਬਸ ਜੀ ਨਾਲ ਦੀ ਨਾਲ ਮੈਂ ਚਾਹ ਬਣਾ ਕੇ ਮੈਂ ਕਿਹਾ ਵੀ ਠੰਡੀ ਕਰਕੇ ਫਟਾਫਟ ਨਾ ਫਤਿਹ ਨੂੰ ਤਾਂ ਦਿੱਤੀ। ਕਹਿੰਦਾ ਮੰਮਾ ਮੈਨੂੰ ਕਾਹਲੀ ਆ, ਕਹਿੰਦਾ ਤੁਸੀਂ ਇੱਦਾਂ ਕਰੋ ਮੈਨੂੰ ਰੋਲ ਕਰਕੇ ਦੇ ਦਿਓ ਪੂੜਾ ਅਤੇ ਚਾਹ ਰਹਿਣ ਦਿਓ, ਉਹ ਮੈਂ ਆ ਕੇ ਪੀ ਲੂੰ। ਨਹੀਂ ਮੈਂ ਕਿਹਾ ਪੁੱਤ ਇੱਦਾਂ ਨਹੀਂ ਹੈ ਨਾ, ਫਿਰ ਮਾਂ ਦੇ ਵੀ ਨਹੀਂ ਹੈ ਨਾ ਜਾਂਦੇ। ਮੈਂ ਕਿਹਾ ਵੀ ਮੇਰੇ ਤਾਂ ਆਪਦੇ ਨਹੀਂ ਘੁੱਟ ਨਿੱਘਰਨੀ ਹੈਗੀ, ਮੈਂ ਉਹਨੂੰ ਐਂ ਹੱਸਦੀ ਸੀਗੀ। ਬਸ ਉਸ ਤੋਂ ਬਾਅਦ ਜਿਹੜੇ ਕੱਪੜੇ ਸੀ ਮੈਂ ਕਿਹਾ ਵੀ ਲਓ ਚਲੋ ਪਹਿਲਾਂ ਹੁਣ ਇਹਨਾਂ ਨੂੰ ਮੈਂ ਸਮੇਟਾਂ, ਫਿਰ ਦੇਖਦੇ ਹਾਂ ਜੀ ਸ਼ਾਮ ਦਾ। ਕੁਛ ਇਹ ਸੀ ਵੀ ਦਾਲ ਪਈ ਸੀਗੀ, ਵੀ ਸ਼ਾਮ ਨੂੰ ਦਾਲ ਸਬਜ਼ੀ ਤਾਂ ਚਲੋ ਕੋਈ ਹੈ ਨਹੀਂ ਸੀ ਬਣਾਉਣ ਵਾਲੀ।
ਫਿਰ ਹੁਣ ਲੱਗੀ ਸੀ ਕੱਪੜੇ ਦੀ ਤੈਅ ਲਗਾਉਣ ਅਤੇ ਤੁਹਾਨੂੰ ਦਿਖਾਉਂਦੀ ਹਾਂ ਨਾ ਵੀ ਕਿੰਨੇ ਸਾਰਿਆਂ ਦੇ ਕੱਪੜੇ ਕਿੰਨੇ ਇਕੱਠੇ ਹੋਏ ਪਏ ਸੀ, ਪਰ ਮੇਰਾ ਹਜੇ ਵੀ ਨਵਾਂ ਸੂਟ ਮੈਂ ਉਸ ਦਿਨ ਰੱਖ ਲਿਆ। ਅੱਜ ਵੈਸੇ ਹੀ ਕੋਈ ਆਏ ਨਹੀਂ ਸੀ, ਮਤਲਬ ਸਾਰੀਆਂ ਤਾਰਾਂ ਫੁੱਲ ਹੋਈਆਂ ਪਈਆਂ ਸੀ। ਫਿਰ ਮੈਂ ਕਿਹਾ ਚੱਲ ਛੱਡ, ਵੀ ਫਿਰ ਹੀ ਉਹਨਾਂ ਨੂੰ ਧੋਊਂਗੀ ਕਿਸੇ ਦਿਨ, ਹੈ ਨਾ। ਤਾਂ ਕਰਕੇ ਫਿਰ ਮੈਂ ਅੱਜ ਉਹ ਵੀ ਆਪਦਾ ਮਿਸ ਕਰਤਾ, ਕਿਉਂਕਿ ਜਿਹੜੇ ਕੱਪੜੇ ਰੈਗੂਲਰ 'ਚ ਪਾਉਂਦੇ ਨਾ, ਉਹੀ ਬਹੁਤ ਹੋ ਜਾਂਦੇ ਨੇ ਤਾਂ ਉਹਨਾਂ ਨੇ। ਬਸ ਜੀ ਪੋਜੀਸ਼ਨਾਂ ਚੇਂਜ ਕਰ ਕਰਕੇ ਨਾ ਕੱਪੜੇ ਦੀ ਤੈਅ ਲਗਾਈ। ਇੱਕ ਤਾਂ ਜੇ ਚੌਂਕੜੀ ਮਾਰ ਕੇ ਬੈਠਦੇ ਨਾ, ਫਿਰ ਵੀ ਲੱਤਾਂ ਮਤਲਬ ਸੌਂ ਜਾਂਦੀਆਂ ਨੇ ਨਾ, ਦੁਖਣ ਲੱਗ ਜਾਂਦੀਆਂ ਨੇ। ਫਿਰ ਮੈਨੂੰ ਐਂ ਸੀ, ਮੈਂ ਕਿਹਾ ਚੱਲ ਥੋੜ੍ਹਾ ਜਿਹਾ ਨਾ ਜਿਵੇਂ ਯੋਗਾ ਟਾਈਪ ਆ ਨਾ ਵੀ ਉਹ ਕਰਦੇ ਆ। ਕੁਛ ਪਰਨੇ ਕਾਫੀ ਇਕੱਠੇ ਹੋ ਜਾਂਦੇ ਨੇ ਜੀ, ਬਸ ਬੰਨ੍ਹ ਲਿਆ ਖੋਲ੍ਹ ਲਿਆ, ਉਹਨਾਂ ਦਾ ਨਾ ਇਹ ਪਤਾ ਲੱਗਦਾ ਹੁੰਦਾ ਵੀ ਕਿਹੜੇ ਧੋਣ ਵਾਲੇ ਨੇ, ਕਿਹੜੇ ਨਹੀਂ ਧੋਣ ਵਾਲੇ ਹੈਗੇ। ਫਿਰ ਸਾਰਿਆਂ ਦੀ ਹੋਈ ਵਾਰੀ ਆ ਜਾਂਦੀ ਵਿੱਚ ਧੋ ਧੋਈਏ ਦੇ। ਬਸ ਜੀ ਸਵੇਰੇ ਸ਼ਾਮ ਹੈ ਨਾ ਥੋੜ੍ਹਾ ਜਿਹਾ ਕੰਮਾਂ ਦਾ ਹੋ ਜਾਂਦਾ ਹੁਣ। ਪਰ ਮੈਨੂੰ ਇਹ ਸੀਗਾ, ਮੈਂ ਕਿਹਾ ਵੀ ਚੱਲ ਕੱਪੜਿਆਂ ਦੀ ਸਾਂਭ ਸੰਭਾਲ ਕਰਕੇ ਵੀ, ਜਿਵੇਂ ਤੁਹਾਨੂੰ ਦੱਸਿਆ ਨਾ ਵੀ ਦਾਲ ਤਾਂ ਸੁਬਾਹ ਬਣਾਈ ਸੀਗੀ, ਪਰ ਵੀ ਫੁਲਕੇ ਬਣਾਉਣੇ ਨੇ, ਤਾਂ ਕਰਕੇ ਮੈਨੂੰ ਇਹ ਮੈਂ ਕਿਹਾ ਵੀ ਚੱਲ ਪਹਿਲਾਂ ਕੱਪੜਿਆਂ ਦੀ ਚੱਕ ਧਰ ਜਿਹੜੀ ਕਰਨ ਵਾਲੀ ਆ ਨਾ, ਇਹ ਸਾਂਭ ਸੰਭਾਲ ਜਿਹੀ ਕਰਕੇ ਵੀ ਇਹਨਾਂ ਨੂੰ ਸਮੇਟੀਏ ਸਾਰੇ। ਮੈਨੂੰ ਤਾਂ ਜੀ ਜਾਣੀ ਇਹ ਹੋ ਜਾਂਦਾ ਨਾ ਵੀ ਕੱਪੜੇ ਧੋਣੇ ਤਾਂ ਨਹੀਂ ਚੱਲ ਖੈਰ ਇੰਨੇ, ਪਰ ਸਾਂਭ ਸੰਭਾਲ ਕਰਨੀ ਨਾ, ਤੈਅ ਲਗਾਉਣੀਆਂ ਥੋੜ੍ਹੀਆਂ ਜਿਹੀਆਂ ਔਖੀਆਂ ਲੱਗਦੀਆਂ ਹੁੰਦੀਆਂ ਨੇ, ਕਿਉਂਕਿ ਐਂ ਹੋ ਜਾਂਦਾ ਜੀ ਇਕੱਲੇ ਇਕੱਲੇ ਹੈ ਨਾ। ਚੱਲ ਧੋਣ ਵਾਲੇ ਦਾ ਐਂ ਹੁੰਦਾ ਨਾ ਵੀ ਜਿਹੜੇ ਜਿਹੜੇ ਕਲਰ ਦੇ ਅਕੋਰਡਿੰਗ ਇਕੱਠੇ ਪਾਏ ਜਾਂਦੇ, ਧੋਤੇ ਜਾਂਦੇ, ਪਰ ਸਾਂਭ ਸੰਭਾਲ ਵੇਲੇ ਨਾ ਇਹ ਹੋ ਜਾਂਦਾ ਨਾ ਵੀ ਹਰ ਇੱਕ ਮੈਂਬਰ ਦੀ ਆਪਦੀ ਆਪਦੀ ਜਗ੍ਹਾ 'ਤੇ ਪਹੁੰਚਾਉਣੇ, ਸਾਂਭਣੇ, ਉਹ ਚੀਜ਼ਾਂ ਦਾ ਥੋੜ੍ਹਾ ਜਿਹਾ ਚੱਕਰ ਹੋ ਜਾਂਦਾ। ਬਸ ਜੀ ਫਿਰ ਆਪਾਂ ਬਣਾਏ ਫੁਲਕੇ, ਕਿਚਨ ਦਾ ਥੋੜ੍ਹਾ ਹੀ ਕੰਮ ਸੀਗਾ, ਭਾਂਡਿਆਂ ਦੀ ਸਾਂਭ ਸੰਭਾਲ ਕਰਕੇ ਚੱਕ ਕੇ ਭਾਂਡੇ ਹੈ ਨਾ, ਕੰਮ ਕਰ ਕਰਕੇ ਵਿਹਲੇ ਹੋ ਗਏ ਸੀ। ਅੱਜ ਆਪਾਂ ਤਕਰੀਬਨ ਮੈਨੂੰ ਲੱਗਦਾ ਸਾਢੇ ਕੁ ਅੱਠ ਨੂੰ ਫ੍ਰੀ ਹੋ ਗਏ ਸੀ, ਹੈ ਨਾ। ਇੱਥੇ ਫਤਿਹ ਦੇ ਬਾਬਾ, ਮੈਂ ਦੁੱਧ ਪੀ ਰਹੀ ਸੀ ਨਾ, ਉਹ ਲੱਗੇ ਸੀ ਮੇਰੀ ਵੀਡੀਓ ਬਣਾ ਬਣਾਉਣ। ਨਾਲੇ ਮੈਨੂੰ ਨਾ ਕੁਛ ਮਤਲਬ ਉੱਦਾਂ ਕਹਿ ਰਹੇ, ਹੱਸਦੇ ਸੀਗੇ ਵਿੱਚ। ਮੈਂ ਕਿਹਾ ਵੀ ਮੈਂ ਉਹਨਾਂ ਨੂੰ ਆਖਦੀ, ਮੈਂ ਕਿਹਾ ਚੱਲ ਮੈਂ ਠੀਕ ਹੈ ਵੀ ਮੈਂ ਫਿਰ ਇਹੀ ਵੋਇਸ ਓਵਰ ਰੱਖੂੰਗੀ ਨਾ। ਫਿਰ ਕਹਿੰਦੇ ਨਹੀਂ ਨਹੀਂ, ਕਹਿੰਦੇ ਇਹ ਨਾ ਕਰੀਂ ਵੀ ਮਤਲਬ ਵੋਇਸ ਓਵਰ ਕਰਦੀ ਵੀ ਇਹ ਓਰੀਜਨਲ ਮਤਲਬ ਵੋਇਸ ਨਾ ਰੱਖੀ, ਹੈ ਨਾ। ਐਵੇਂ ਹੀ ਮਜ਼ਾ ਹਾਸੀ ਮਜ਼ਾਕ ਕਰਦੇ ਸੀਗੇ। ਅੱਜ ਉਹਨਾਂ ਨੂੰ ਸ਼ੌਂਕ ਜਾਗਿਆ ਸੀਗਾ, ਕਹਿੰਦੇ ਚੱਲ ਮੈਂ ਵੀਡੀਓ ਬਣਾਉਣਾ, ਹੈ ਨਾ। ਹੁਣ ਤਾਂ ਜੀ ਮੌਸਮ ਦਾ ਨਾ ਸ਼ਾਮ ਮਤਲਬ ਰਾਤ ਦਾ ਤਾਂ ਫਰਕ ਪੈ ਗਿਆ ਪਹਿਲਾਂ ਨਾਲੋਂ, ਦਿਨ ਦੀ ਥੋੜ੍ਹੀ ਜਿਹੀ ਹਜੇ ਹੈਗੀ ਹੈ ਗਰਮੀ, ਪਰ ਸਵੇਰੇ ਸ਼ਾਮ ਤਾਂ ਕਾਫੀ ਹੋ ਗਿਆ, ਮੌਸਮ 'ਚ ਚੇਂਜ ਆ ਗਿਆ ਨਾ। ਇਨਸਾਨ ਕਹਿੰਦੇ ਹੁੰਦੇ ਨੇ ਨਾ ਵੀ ਮੌਕਾ ਦੇਖ ਕੇ ਬਦਲ ਜਾਂਦੇ, ਫਿਰ ਇਹ ਤਾਂ ਮੌਸਮ ਹੈ, ਇਹਦਾ ਬਦਲਣਾ ਤਾਂ ਲਾਜ਼ਮੀ ਹੈ ਹੀ ਹੈ। ਬਸ ਜੀ ਹੁਣ ਆਪਾਂ ਇੱਥੇ ਹੀ ਕਰਦੇ ਬਲੌਗ the and. ਕੱਲ੍ਹ ਨੂੰ ਲੈ ਕੇ ਆਵਾਂਗੇ ਇੱਕ ਨਵਾਂ blog. Okay, bye, take care, share, comment, like ਜ਼ਰੂਰ ਕਰਿਓ।